ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਵੀਡੀਓ ਬਣਾਉਣ ਲਈ, ਅਹ ਜਿਹਦਾ ਮਕਸਦ ਸਿਰਫ ਸਿਰਫ ਉਹਨਾਂ ਬੰਦਿਆਂ ਨੂੰ ਰਿਪਲਾਈ ਕਰਨਾ ਜਿਹੜੇ ਛੋਟੀ ਸੋਚ ਰੱਖਦੇ ਆ ਤੇ ਇੱਕ ਦੂਜੇ ਮੁਲਕਾਂ ਨੂੰ ਨਜ਼ਰ ਲੱਗੇ ਹੋਏ ਆ। ਕੋਈ ਕੈਨੇਡਾ ਦੀ ਬੇਇੱਜ਼ਤੀ ਕਰਦਾ, ਕੋਈ Austrailia ਬਾਰੇ ਬਹੁਤ ਬੋਲਦਾ। ਆਪਾਂ ਸਿਰਫ ਸਿਰਫ ਵੀਡੀਓ ਪਾਉਣ ਲੱਗੇ ਆ ਉਹਨਾਂ ਬੰਦਿਆਂ ਦੀ ਛੋਟੀ ਸੋਚ ਨੂੰ ਰਿਪਲਾਈ ਲਈ, ਜਿਹਦੇ ਲਈ ਮੇਰੇ ਲਵ ਤੇ ਸਿੱਧੂ ਵੀਰ ਦੋਵਾਂ ਜਣਿਆਂ ਨੇ ਇੱਕ ਚੰਦ ਲਾਈਨਾਂ ਲਿਖੀਆਂ, ਉਹ ਤੁਹਾਡੇ ਸਾਹਮਣੇ ਰੱਖਣ ਲੱਗੇ ਆ। ਏਦਾਂ ਜੀ।
ਕੀ ਗੱਲ ਕਰਦਾ ਬਈ Austrailia ਦੀ, ਯਾਰ ਸਾਡੇ ਵੀ ਉੱਥੇ ਵੱਸਦੇ ਆ। ਤੂੰ ਪਤਾ ਨਹੀਂ ਕਿਉਂ ਸੜਿਆ ਜਿਹਾ ਲੱਗਦਾ, ਉਹ ਤਾਂ ਸਦਾ ਹੀ ਰਹਿੰਦੇ ਹੱਸਦੇ ਆ। ਤੂੰ ਗੱਲ ਕਰਦਾ ਛੇ ਬੈਂਡ ਦੀ, ਕਹਿੰਦਾ ਸੱਤ ਵਾਲੇ ਨੂੰ ਉੱਥੇ ਪੀਆਰ ਕਰਦੇ ਆ। ਓਏ ਛੋਟੂ ਗੱਲ ਸੁਣ ਮੇਰੀ, ਤੇਰੇ ਵਰਗੇ ਤਾਂ ਹੀ ਤਾਂ ਪੰਜ ਪੰਜ ਵਾਰ ਆਈਲੈਟਸ ਦਾ ਪੇਪਰ ਭਰਦੇ ਆ। ਸੌ ਫੁੱਟੇ ਬੀ ਡਬਲਿਊ ਦੀ ਗੱਲ ਕਰਦਾ, ਕਦੇ ਪੀਟਰ ਬੈਲਟ ਦੀ ਧੱਕ ਸੁਣੀ, ਗੋਰੇ ਸੌ ਸੌ ਫੁੱਟ ਦੂਰ ਤੋਂ ਸਲਾਮਾਂ ਕਰਦੇ ਆ। ਕਹਿੰਦਾ ਪਰਥ ਦੀ ਸੜਕ ਤੇ ਵਿੰਡੋ ਨਹੀਂ ਖੋਲੀ ਜਾਣੀ, ਕਦੇ ਕੋਕਾ ਹਿੱਲ ਦਾ ਨਾਂ ਸੁਣਿਆ, ਤੇਰੇ ਵਰਗੇ ਤਾਂ ਨਾਂ ਸੁਣ ਕੇ ਹੀ ਪੈਂਟ ਗਿੱਲੀ ਕਰਦੇ ਆ। ਭਾਈ ਅੱਠ ਅੱਠ ਹਜ਼ਾਰ ਫੀਸ ਇੱਕ ਸਮੈਸਟਰ ਦੀ ਤੇ ਤਿੰਨ ਸਮੈਸਟਰ ਸਾਲ ਚ ਪੂਰੇ ਕਰਦੇ ਆ। ਜਿੰਨੀ ਤੇਰੀ ਫੀਸ ਹੋਣੀ ਓਨੀ ਤਾਂ ਸ਼ੈੱਡ ਨਾਲ ਇੱਕ ਸਫਲੀ ਚ ਭਰਦੇ ਆ। ਪੂਰੇ ਸ਼ਹਿਰ 'ਚ ਸੈਂਤੀ ਮੈਟਰਡੇਲ ਦੀ ਧੱਕ, ਮਹਿਫਲਾਂ ਤਾਂ ਇੱਥੇ ਹੀ ਸਜਦੀਆਂ ਨੇ। ਫਾਰਮ ਹਾਊਸ ਤਾਂ ਬਸ ਫੋਟੋਆਂ ਨੂੰ ਰੱਖਿਆ, ਬੜਕਾਂ ਤਾਂ ਇੱਥੇ ਹੀ ਵੱਜਦੀਆਂ ਨੇ। ਬਾਈ ਬੇਸ਼ੱਕ ਡੇਢ ਲੱਖ ਤੂੰ ਇੰਡੀਆ ਨੂੰ ਪਾਉਂਦਾ ਹੋਏਗਾ, ਅਸੀਂ ਵੀ ਕਿਹੜਾ ਮਰਦੇ ਆ। ਗੱਡੀਆਂ ਫੀਸਾਂ ਤੇ ਨਾਲ ਨਾਲ ਬਾਪੂ ਦੇ ਵੀ ਸ਼ੌਂਕ ਪੂਰੇ ਕਰਦੇ ਆ।
ਵੀਰ ਮੰਥ ਮੰਥ ਦੀ ਪੰਜ ਸੌ ਟੱਪ ਜਾਂਦੀ ਆ ਇੰਸ਼ੋਰੈਂਸ ਤੇ ਪੰਜ ਸੌ ਹੀ ਕਿਸ਼ਤ ਆ ਜਾਂਦੀ ਆ। ਚੈਲੰਜਰਾਂ ਚਾਰਜਰਾਂ ਦੇ ਤਾਂ ਤੈਨੂੰ ਸਪੈਲਿੰਗ ਵੀ ਨਹੀਂ ਆਉਂਦੇ ਹੋਣੇ। ਜੱਸੂ ਟਾਲੀ ਹੋਣੇ ਤੇ ਪੀਜ਼ਾ ਡਿਲੀਵਰੀਆਂ ਕਰਦੇ ਆ। ਕਦੇ ਕਾਰਾਂ ਦੇ ਸ਼ੌਕੀਨ ਇੰਸਟਾ ਤੇ ਸਰਚ ਕਰੀ, ਕਦੇ ਕਾਰਾਂ ਦੇ ਸ਼ੌਕੀਨ ਇੰਸਟਾ ਤੇ ਸਰਚ ਕਰੀ। ਮਸਟੈਂਗਾਂ ਦੀ ਗੱਲ ਕਰਦਾ ਸੀ ਜੱਟ, ਰੋਲਸ ਰੋਇਸ, ਜੈਗਵਾਰਾਂ, ਬੈਂਟਲਿਆਂ, ਫਰਾਰੀਆਂ ਤੇ ਗੇੜੀ ਧਰਦੇ ਆ। ਵੀਰੇ ਵੀਰੇ ਉੱਨੀ ਸੌ ਸਤਾਹਠ ਚ ਖੋਇਆ ਆਪਦਾ ਪ੍ਰਧਾਨ ਮੰਤਰੀ ਦਾ ਲੱਭ ਲੋ, ਗੱਲਾਂ ਚੰਨ ਤੱਕ ਪਹੁੰਚਣ ਦੀਆਂ ਕਰਦੇ ਆ। ਬਾਈ ਅੱਧੇ ਤੋਂ ਜ਼ਿਆਦਾ punjabi ਮਿਨਿਸਟਰ ਨੇ ਇੱਥੇ, ਨਾਮ ਸੁਣ ਕੇ ਹੀ ਗੋਰੇ ਰਾਹ ਛੱਡ ਦਿੰਦੇ ਆ। ਇੰਨੀ ਕਿ ਰਿਸਪੈਕਟ ਆ ਪੰਜਾਬੀਆਂ ਦੀ ਇੱਥੇ, ਨਿਸ਼ਾਨ ਸਾਹਿਬ ਦੂਰੋਂ ਦੇਖ ਕੇ ਹੀ ਲੋਕੀ ਸਿਰ ਝੁਕਾ ਕੇ ਲੰਘਦੇ ਆ। ਬਾਕੀ ਵੀਰੇ ਦੇਸ਼ ਮਾੜਾ ਕੋਈ ਨਹੀਂ ਹੁੰਦਾ, ਤੇਰੇ ਜਿਹੇ ਚਾਰ ਕੀ ਬਦਨਾਮ ਕਰਦੇ ਆ। ਨਾ ਹੀ ਆਪਾਂ ਕਦੇ ਲੰਡੂ ਗੱਲ ਕਰੀਏ, ਨਾ ਹੀ ਆਪਾਂ ਸਹਿਨੇ ਆ। Austrailia ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਬਸ ਰੱਬ ਦੀ ਰਜ਼ਾ 'ਚ ਰਾਜੀ ਰਹਿੰਦੇ ਆ।
ਤੇ ਇਹਦੇ ਨਾਲ ਭਾਈ ਇੱਕ ਹੋਰ ਹੈ ਯਾਰ, ਧੀਆਂ ਭੈਣਾਂ ਬਾਰੇ ਤੇ ਗੁਰੂ ਘਰਾਂ ਬਾਰੇ ਕਿਹਾ ਗਿਆ, ਉਹਦੇ ਲਈ ਵੀ ਚਾਰ ਲਾਈਨਾਂ ਉਹ ਵੀ ਬੋਲੋ।
ਐਵੇਂ ਮਾੜੀ ਐਵੇਂ ਮਾਰੀ ਨਾ ਆਪਾਂ ਗੱਪ ਕੋਈ, ਸਦਾ ਕਰੀਏ ਗੱਲ ਸਿਆਣਿਆਂ ਵਾਲੀ। ਮਾਵਾਂ ਭੈਣਾਂ ਤੇ ਗੁਰੂ ਘਰਾਂ ਨੂੰ ਵਿੱਚ ਲਿਆਉਣਾ, ਇਹ ਗੱਲ ਹੁੰਦੀ ਆ ਨਿਆਣਿਆਂ ਵਾਲੀ। ਜਿਹੜੇ ਦੇਸ਼ ਦਾ ਖਾਈਏ ਉਹਦੇ ਬਾਰੇ ਨਾ ਕਦੇ ਬੋਲ ਮਾੜਾ ਜਰੀਏ, ਜਿਹੜਾ ਇਹਦੇ ਬਾਰੇ ਮਾੜਾ ਬੋਲੇ ਉਹਨੂੰ ਝਟਕਿਆਂ ਦੇ ਵਿੱਚ ਠੰਡਾ ਕਰੀਏ।
ਠੰਡਾ ਕਰੀਏ।
ਧੰਨਵਾਦ ਬਈ ਸਾਰਿਆਂ ਦਾ, thank you.
ਆਓ ਨਿੱਤ ਦਾ ਏ ਕੰਮ ਸਾਡੀ ਯਾਰਾਂ ਨਾਲ ਡੇਟ, ਸ਼ਾਮੀ ਕਰਦਾ ਕਲੋਲਾਂ ਜੋ ਗਰੁੱਪ ਆ। ਗੱਡੀਆਂ ਤੇ ਗੱਡੀਆਂ ਤੇ ਕਾਰਖਾਨੇ ਲੱਗੇ ਰਹਿੰਦੇ, ਚੱਲਦੀ ਪਲਾਜ਼ੇ ਵਿੱਚ ਠੋਕਿਆ। ਓ ਮਾਮਿਆਂ ਨੂੰ ਟੈਨਸ਼ਨ ਨਾ ਕਰ ਕੋਈ ਹੋ ਜੇ, ਕਿਉਂਕਿ ਚੱਲਦਾ ਏ ਪੁੱਠਾ ਸਾਡਾ ਮਾਈ ਨੀ ਕੁੜੀਏ। ਯਾਰਾਂ ਦਾ ਸਰੂਰ ਕਿਸੇ ਗੱਲ ਨਾ ਗਰੂਰ, ਚੱਲੇ ਮਿੱਤਰਾਂ ਦੀ ਪੂਰੀ ਥੱਗ ਲੈਫ ਕੁੜੀਏ। ਯਾਰਾਂ ਦਾ ਸਰੂਰ ਕਿਸੇ ਗੱਲ ਨਾ ਗਰੂਰ, ਚੱਲੇ ਮਿੱਤਰਾਂ
ਸਾਡਾ ਹੀ ਚੱਲਣਾ। ਉਹ ਟਾਈਮ ਟਾਈਮ ਵੇ ਗੱਲ ਹੁੰਦੀ ਯਾਰਾ, ਕੱਲ ਤੇਰਾ ਸੀ ਤੇ ਅੱਜ ਮੇਰਾ ਆਉਣਾ।